ਅਸੀਂ ਬੱਚਿਆਂ ਨੂੰ ਚਿੱਠੀਆਂ ਪਾਤੀਆਂ, ਮਾਪਿਆਂ ਨੂੰ ਬੈਗ ਦੇ ਵਿੱਚ ਨੋਟਿਸ ਦੇ ਦਿੱਤੇ ਆ ਕਿ ਤੁਸੀਂ ਲਾਇਸੈਂਸ ਤੋਂ ਬਿਨਾਂ ਸਕੂਲ 'ਚ ਨਹੀਂ ਲਿਆਉਣੇ, ਅਸੀਂ ਰੋਕਥਾਮ ਕਰਾਂਗੇ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਸਕੂਲਾਂ ਅਗਾੜੀ ਨਾਕੇ ਵੀ ਲਾਏ ਜਾਣ।
ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ। ਇੱਕ ਜੋ ਵੀ ਲਾਅ ਨਿਕਲਿਆ ਹੈ, ਉਹਦੇ ਅਕੋਰਡਿੰਗ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਔਰ ਬੱਚਿਆਂ ਦੀ ਬੱਚਿਆਂ ਨਾਲ ਸੈਮੀਨਾਰ ਕੀਤਾ ਗਿਆ ਹੈ। ਸਕੂਲ ਦੇ ਜੋ ਗਰੁੱਪਸ ਨੇ, ਉਹਦੇ ਵਿੱਚ ਵੀ ਮਾਪਿਆਂ ਨੂੰ ਅਲਰਟ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਬਾਈਕਸ ਦੇ ਕੇ ਨਾ ਭੇਜਿਆ ਜਾਏ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ।
ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਹੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ।
हम सब साइकिल पे ही आते हैं। हम पूरे स्कूल को अवेयर करना चाहेंगे एंड पहला स्कूल है अमृतसर में जिसने ये अ, कानून लागू कर दिया है एंड हम सब तो साइकिल यूज़ करते हैं, बट जो बच्चे अभी भी स्कूटी यूज़ करते हैं, उन्हें अवेयर करना चाहिए।
ਤੇ ਉਮੀਦ ਹੈ ਕਿ ਇਸ ਨਾਲ ਜਿਹੜਾ ਇੱਕ ਐਕਸੀਡੈਂਟ ਘੱਟ ਜਾਏਗਾ ਤੇ ਇੱਕ ਸਾਈਕਲ ਨਾਲ ਸਾਡੀ ਸਿਹਤ ਵੀ ਚੰਗੀ ਰਹੇਗੀ ਜੇ ਆਪਾਂ ਚਲਾਵਾਂਗੇ, ਤੇ ਉਪਰਾਲਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਵੇਖਿਆ ਜਾ।
ਅੱਜ ਸਕੂਲਾਂ ਦੇ ਬਾਹਰ ਨਾਕੇ ਲਗਾਏ ਜਾਣਗੇ ਕਿਉਂਕਿ ਜਲਦੀ ਅਵੇਅਰ ਹੋ ਜਾਣਗੇ ਲੋਕ।
ਦੇਖੋ ਜੀ, ਇਹਦੇ 'ਚ ਪਹਿਲਾਂ ਤਾਂ ਜੇ ਅਸੀਂ ਅਵੇਅਰਨੈਸ ਆ ਬੱਚਿਆਂ ਨੂੰ ਗਾਈਡ ਕਰਨਾ, ਉਸ ਤੋਂ ਬਾਅਦ ਜਿਹੜੇ ਨਹੀਂ ਹੋਣਗੇ ਫਿਰ ਉਹਨਾਂ ਵਾਸਤੇ ਅਸੀਂ ਜਿਹੜੇ ਉਹ ਰੋਡ ਨੇ ਉਹਨਾਂ ਦੇ ਉੱਤੇ ਨਾਕੇ ਲਾ ਕੇ ਉੱਥੇ ਵੀ ਅਵੇਅਰਨੈਸ ਚਲਾਵਾਂਗੇ। ਉਸ ਤੋਂ ਬਾਅਦ ਫਿਰ ਇਹ ਜਿਹੜਾ ਵਾ ਜਿਹੜੇ ਨਹੀਂ ਚਾਰੇ ਬੰਨੇ ਹਟੇ, ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ ਸਰ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਮੈਂ ਹਰਪਾਲ ਸਿੰਘ, ਜੋ ਕਿ ਨਿਊ ਖਿਲਾਫਤ ਦਾ ਚੇਅਰਮੈਨ ਆ। ਇਹ ਇਹ ਬਹੁਤ ਸ਼ਲਾਘਾਯੋਗ ਕਦਮ ਆ ਸਰਕਾਰ ਦਾ, ਬਹੁਤ ਵਧੀਆ ਕਦਮ ਆ।
ਕੀ ਕਹਿਣਾ ਚਾਹੋਗੇ ਜਿਹੜੇ ਨਵੀਆਂ ਹਦਾਇਤਾਂ ਆਈਆਂ?
ਬੱਚਿਆਂ ਦੇ ਨਾਲ ਜਿਹੜਾ ਰੋਕ ਲਾਉਣ ਲੱਗੇ ਆ, ਇਹ ਸਰਕਾਰ ਨੂੰ ਸਖਤੀ ਨਾਲ ਕਰਨਾ ਚਾਹੀਦਾ ਤੇ ਅਸੀਂ ਸਰਕਾਰ ਦਾ ਸਾਥ ਦੇਵਾਂਗੇ।
ਇਹ ਸ਼ੁਰੂਆਤ ਆਪਣੇ ਸਕੂਲ ਤੋਂ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ।
ਸ਼ੁਰੂਆਤ ਤੁਹਾਡੇ ਸਕੂਲ ਤੋਂ ਕੀਤੀ ਗਈ ਹੈ?
ਹਾਂ, ਸਾਡੇ ਸਕੂਲ ਸ਼ੁਰੂਆਤ ਕੀਤੀ ਗਈ ਆ। ਅਸੀਂ ਬੱਚਿਆਂ ਨੂੰ ਚਿੱਠੀਆਂ ਪਾਤੀਆਂ, ਮਾਪਿਆਂ ਨੂੰ ਬੈਗ ਦੇ ਵਿੱਚ ਨੋਟਿਸ ਦੇ ਦਿੱਤੇ ਆ ਕਿ ਤੁਸੀਂ ਲਾਇਸੈਂਸ ਤੋਂ ਬਿਨਾਂ ਸਕੂਲ 'ਚ ਨਹੀਂ ਲਿਆਉਣੇ, ਅਸੀਂ ਰੋਕਥਾਮ ਕਰਾਂਗੇ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਸਕੂਲਾਂ ਅਗਾੜੀ ਨਾਕੇ ਵੀ ਲਾਏ ਜਾਣ।
ਤੇ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੈਮੀਨਾਰ ਵਾਸਤੇ।
ਹਾਂਜੀ, ਇੱਥੇ ਸਾਡੇ ਇੰਸਪੈਕਟਰ ਸਾਹਿਬ, ਪੁਲਿਸ ਪ੍ਰਸ਼ਾਸਨ ਆਏ ਆ, ਉਹ ਵੀ ਆਪਣਾ ਹੀ ਗੱਲ ਉਹਨਾਂ ਨੂੰ ਬੱਚਿਆਂ ਨੂੰ ਹਦਾਇਤ ਕਰਨ ਲਈ ਜਾਰੀ।
ਆਪਣੇ ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਚੇਅਰਮੈਨ?
ਹਾਂਜੀ, ਮਾਪਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਬੱਚਿਆਂ ਨੂੰ ਸਕੂਟਰੀ ਨਾ ਦਿਓ ਤੇ ਇਹ ਨੁਕਸਾਨ ਹੋਊਗਾ ਬੱਚਿਆਂ ਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਬਾਕੀ ਸਕੂਲਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂ, ਮੈਂ ਸਾਰੇ ਪੰਜਾਬ ਦੇ ਸਕੂਲਾਂ ਨੂੰ ਅਪੀਲ ਕਰਦਾ ਕਿ ਸਾਰੇ ਸਕੂਲਾਂ 'ਚ ਕੈਂਪ ਲਾ ਕੇ ਬੱਚਿਆਂ ਨੂੰ ਸਮਝਾਇਆ ਜਾਵੇ।
ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਸਕੂਲ ਦੇ ਵੱਲੋਂ? ਤੁਸੀਂ ਅੱਜ ਪਹੁੰਚੇ, ਸੈਮੀਨਾਰ ਲਗਾਇਆ ਗਿਆ, ਕਿਹੜੇ ਸਕੂਲ 'ਚ ਲਗਾਇਆ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਨਿਊ ਫਲਾਵਰ ਸਕੂਲ ਅੰਤਰਜਾਮੀ ਕਲੋਨੀ, ਜਿਹੜਾ ਸੁਲਤਾਨਵਿੰਡ ਰੋਡ ਦੇ ਗੰਦੇ ਨਾਲੇ ਦੇ ਕੋਲ ਆ, ਇਹ ਸਕੂਲ ਦੇ ਵਿੱਚ ਅੱਜ ਅਸੀਂ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਜੀਤ ਸਿੰਘ ਢਿੱਲੋਂ ਜੀ ਦੀ ਦਿਸ਼ਾ ਨਿਰਦੇਸ਼ ਤੇ ਜਿਹੜਾ ਨਵਾਂ ਕਾਨੂੰਨ ਆ ਕਿ ਜਿਹੜੇ ਛੋਟੇ ਬੱਚੇ ਆ, ਜੁਵਨਲ ਬੱਚੇ ਆ, ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਹੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ। ਸਾਡੇ ਜ਼ੋਨ ਇੰਚਾਰਜ ਜਸਪਾਲ ਸਿੰਘ ਜੀ, ਸਾਡੇ ਟ੍ਰੈਫਿਕ ਐਜੂਕੇਸ਼ਨ ਵਿੰਗ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਜਿਹੜੇ ਵੱਖ-ਵੱਖ ਸਕੂਲਾਂ ਜਾ ਕੇ ਐਜੂਕੇਟ ਕਰਦੇ ਆ, ਉਸ ਲੜੀ ਤਹਿਤ ਜੋ ਮਾਨਯੋਗ ਏਡੀਜੀਪੀ ਸਾਹਿਬ ਵੱਲੋਂ ਜੋ ਹਦਾਇਤਾਂ ਸੀ, ਉਹਨਾਂ ਦੀ ਅਸੀਂ ਗਰਾਊਂਡ ਲੈਵਲ ਤੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਇੱਥੇ ਆਏ ਹਾਂ, ਜਿੱਥੇ ਅੱਜ ਸਕੂਲ ਦੇ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ, ਜਿਨ੍ਹਾਂ ਨੂੰ ਇਹਨਾਂ ਹਦਾਇਤਾਂ ਬਾਰੇ ਜਾਣੂ ਕਰਾਇਆ ਗਿਆ ਔਰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਅੰਡਰ ਏਜ ਜਿਹੜਾ ਵਾ ਵਹੀਕਲ ਨਹੀਂ ਚਲਾਵਾਂਗੇ, ਅਸੀਂ ਆਪਣਾ ਸਾਈਕਲਾਂ ਦੇ ਉੱਤੇ ਆਇਆ ਆਇਆ ਕਰਾਂਗੇ ਜਾਂ ਆਪਾਂ ਕਿਸੇ ਆਟੋ ਰਾਹੀਂ ਜਿਹੜਾ ਸਕੂਲ 'ਚ ਪਹੁੰਚਾਂਗੇ।
ਸਕੂਲਾਂ ਦੇ ਬਾਹਰ ਨਾਕੇ ਲਗਾਏ ਜਾਣਗੇ ਕਿਉਂਕਿ ਜਲਦੀ ਅਵੇਅਰ ਹੋ ਜਾਣਗੇ ਲੋਕ?
ਦੇਖੋ ਜੀ, ਇਹਦੇ 'ਚ ਪਹਿਲਾਂ ਤਾਂ ਜੇ ਅਸੀਂ ਅਵੇਅਰਨੈਸ ਆ, ਬੱਚਿਆਂ ਨੂੰ ਗਾਈਡ ਕਰਨਾ।
ਜੀ।
ਉਸ ਤੋਂ ਬਾਅਦ ਜਿਹੜੇ ਨਹੀਂ ਹੋਣਗੇ, ਫਿਰ ਉਹਨਾਂ ਵਾਸਤੇ ਅਸੀਂ ਜਿਹੜੇ ਉਹ ਰੋਡ ਨੇ ਉਹਨਾਂ ਦੇ ਉੱਤੇ ਨਾਕੇ ਲਾ ਕੇ ਉੱਥੇ ਵੀ ਅਵੇਅਰਨੈਸ ਚਲਾਵਾਂਗੇ। ਉਸ ਤੋਂ ਬਾਅਦ ਫਿਰ ਇਹ ਜਿਹੜਾ ਵਾ ਜਿਹੜੇ ਨਹੀਂ ਚਾਰੇ ਬੰਨੇ ਹਟੇ, ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
हाँ जी, मेरा नाम वंशप्रीत सिंह है, मैं टेंथ क्लास में पढ़ता हूँ।
क्या कहना चाहते हो जो सरकार का नया रूल आया?
मैं ये कहना चाहता हूँ कि सरकार ने बहुत ही अच्छा रूल लागू किया है। ये बहुत ही अच्छी बात है कि किसी भी बच्चे को अठारह नीचे, अंडर अठारह को बाइक या स्कूटरी यूज़ करना नहीं लागू किया एंड ये बहुत अच्छी बात है। कई लोगों का नुकसान भी नहीं होगा, एक्सीडेंट और वगैरह वगैरह भी कम होंगे। एंड स्कूल में हमेशा साइकिल्स का ही यूज़ करना चाहिए एंड बाइक व्हीकल यूज़ करना कोई अच्छी बात नहीं है, because ये बस एक शो ऑफ है हमारे लिए। आप उसको सिर्फ एक अच्छे तरीके के तौर पे यूज़ करिए, किसी बाज़ार या किसी भी जगह पे जाने के लिए।
इसको ऐसे स्कूल में लाना अच्छी बात नहीं है। एंड जो अठारह प्लस बच्चे हैं, जिनको पेरेंट्स ने दे के रखा हुआ है, उनको वापस ले लेने चाहिए व्हीकल्स अपने। ऑब्वियसली आजकल इतने एक्सीडेंट हो रहे हैं, अंडर अठारह कोई अलाउ नहीं है। हमेशा आपको पहले अठारह प्लस होना चाहिए, एक लाइसेंस होना चाहिए, तभी आप उसका यूज़ करें।
साइकिल हमारे लिए कितना लायबल है?
साइकिल हमारे लिए बहुत ज़रूरी है। इससे हमारा शरीर जो है फिट रहता है, हाइट बढ़ती है, हमारे कभी भी पैरों में दर्द नहीं रहता। साइकिल एक अच्छा अच्छी एक्सरसाइज के तौर पे ही हमें यूज़ करना चाहिए।
तो आप इस लोगों को अवेयर करोगे, अपने फ्रेंड वगैरह को?
मेरे फ्रेंड सब अवेयर हैं, हम सब साइकिल पे ही आते हैं। हम पूरे स्कूल को अवेयर करना चाहेंगे एंड पहला स्कूल है अमृतसर में जिसने ये कानून लागू कर दिया है। एंड हम सब तो साइकिल यूज़ करते हैं, बट जो बच्चे अभी भी स्कूटी यूज़ करते हैं, उन्हें अवेयर करना।
अब आपके स्कूल में टू व्हीकल सब बैन कर दिए गए हैं?
बैन कर दिए गए हैं, टू व्हीकल, फोर व्हीकल सब बैन कर दिए गए हैं, ओनली साइकिल अलाउ किया गया है।
ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਨੇ? ਗਵਰਨਮੈਂਟ ਨੇ ਉਪਰਾਲਾ ਕੀਤਾ, ਕੀ ਉਪਰਾਲਾ ਕੀਤਾ, ਕੀ ਕਰ ਦਿੱਤਾ?
ਅ, ਮੇਰਾ ਨਾਮ ਨਿਤਿਕਾ, ਮੈਂ ਪਲੱਸ ਟੂ ਨਾਨ ਮੈਡੀਕਲ ਦੀ ਵਿਦਿਆਰਥਣ ਹਾਂ ਅਤੇ ਇੱਕ ਜਿਹੜਾ ਸਰਕਾਰ ਨੇ ਕੱਲ੍ਹ ਹੀ ਸਾਡੇ ਗਰੁੱਪ 'ਚ ਮੈਸੇਜ ਆਇਆ ਕਿ ਸਰਕਾਰ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਕਿ ਇਕੱਤੀ ਜੁਲਾਈ ਤੋਂ ਬਾਅਦ ਜਿਹੜਾ ਉਹ ਕੋਈ ਵੀ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਥੱਲੇ ਹੈ, ਉਹ ਦੋ ਪਹੀਆ ਜਾਂ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਇੱਕ ਤਾਂ ਐਕਸੀਡੈਂਟ ਘੱਟ ਜਾਣਗੇ। ਐਕਸੀਡੈਂਟ ਬਹੁਤ ਹੋ ਰਹੇ ਨੇ ਅੱਜ ਕੱਲ੍ਹ, ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵਹੀਕਲ ਲੈ ਕੇ ਤੁਰੇ ਹੁੰਦੇ ਨੇ ਅਤੇ ਐਕਸੀਡੈਂਟ ਹੋ ਜਾਂਦੇ ਨੇ। ਅਤੇ ਇਸ ਕਰਕੇ ਸਾਡੇ ਸਕੂਲ 'ਚ ਫਿਰ ਹਮੇਸ਼ਾ ਹੀ ਜਿਹੜਾ ਸਾਨੂੰ ਸਾਈਕਲ ਹੀ ਅਲੋਅ ਕਰਦਾ, ਬਟ ਪੇਰੈਂਟਸ ਜਿਹੜੇ ਨੇ ਉਹ ਕਈ ਐਕਟਿਵਾ ਵਗੈਰਾ 'ਤੇ ਭੇਜ ਦਿੰਦੇ ਨੇ। ਅਤੇ ਉਮੀਦ ਹੈ ਕਿ ਇਸ ਨਾਲ ਜਿਹੜਾ ਇੱਕ ਐਕਸੀਡੈਂਟ ਘੱਟ ਜਾਏਗਾ ਅਤੇ ਇੱਕ ਸਾਈਕਲ ਨਾਲ ਸਾਡੀ ਸਿਹਤ ਵੀ ਚੰਗੀ ਰਹੇਗੀ ਜੇ ਆਪਾਂ ਚਲਾਵਾਂਗੇ, ਅਤੇ ਉਪਰਾਲਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਵੇਖਿਆ ਜਾ
ਅੱਜ ਦੀ ਜਨਰੇਸ਼ਨ ਜਿਹੜੀ ਈਜੀ ਮੰਨਦੀ ਆ ਮੋਟਰ ਵਾਹੀਕਲ ਨੂੰ ਸਾਈਕਲ ਛੱਡ ਕੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਠੀਕ ਹੈ, ਮਤਲਬ ਇੱਕ ਤਾਂ ਵਧੀਆ ਇਸ ਕਰਕੇ ਵੀ ਮੰਨਦੀ ਹੈ ਕਿਉਂਕਿ ਇੱਕ ਅਸੀਂ ਜਲਦੀ ਪਹੁੰਚ ਜਾਂਦੇ ਹਾਂ। ਇੱਕ ਸਾਡੇ ਕਿਉਂਕਿ ਟਾਈਮ ਵੀ ਜਿਹੜਾ ਅੱਜ ਕੱਲ੍ਹ ਬਹੁਤ ਘੱਟ ਹੁੰਦਾ ਕਿਸੇ ਕੋਲ, ਹੈ ਨਾ, ਹਰ ਕੋਈ ਬਿਜ਼ੀ ਰਹਿੰਦਾ ਆਪਣੀ ਲਾਈਫ 'ਚ। ਪਰ ਇਹ ਹੈ ਕਿ ਜੇ ਆਪਾਂ ਜਲਦੀ ਜਾਣ ਦੇ ਚੱਕਰ 'ਚ ਇਹ ਨਾ ਹੋਏ ਕਿ ਸਾਡੀ ਡੈਥ ਹੀ ਹੋ ਗਈ, ਅਸੀਂ ਕਿਸੇ ਦੇ ਐਕਸੀਡੈਂਟ 'ਚ ਵੱਜ ਗਏ ਹਾਂ, ਕਿਸੇ ਦੇ ਮਤਲਬ ਗੱਡੀ 'ਚ ਵੱਜ ਗਏ ਹਾਂ, ਸਾਡਾ ਐਕਸੀਡੈਂਟ ਹੋ ਗਿਆ, ਸਾਡੇ ਪੇਰੈਂਟਸ 'ਤੇ ਐਕਸ਼ਨ ਆਏਗਾ। ਅਤੇ ਹੁਣ ਜਿਹੜੀ ਉਮੀਦ ਕੀਤੀ ਜਾ ਰਹੀ ਹੈ ਕਿ ਸਾਈਕਲ ਹੀ ਲੋਕ ਜ਼ਿਆਦਾ ਵਰਤਣ ਜਾਂ ਫਿਰ ਜਿਹੜਾ ਡਰਾਈਵਿੰਗ ਲਾਇਸੈਂਸ ਜੇ ਤੁਸੀਂ ਅਠਾਰਾਂ ਤੋਂ ਉੱਤੇ ਜੇ ਤਾਂ ਬਣਾ ਕੇ ਹੀ ਤੁਸੀਂ ਜਿਹੜਾ ਆਪਣਾ ਵਹੀਕਲ ਲੈ ਕੇ ਜਾਓ।
ਤੁਸੀਂ ਲੋਕਾਂ ਨੂੰ, ਆਪਣੇ ਫਰੈਂਡ ਨੂੰ ਅਵੇਅਰ ਕਰੋਗੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ, ਸਾਡੇ ਫਰੈਂਡ ਅਵੇਅਰ ਕੀਤਾ ਜਾ ਰਿਹਾ ਅਤੇ ਹੁਣ ਹਮੇਸ਼ਾ ਹੀ ਜਿਹੜਾ ਕੀਤਾ ਜਾਏਗਾ। ਅਤੇ ਮੈਂ ਸਭ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਆਪਣੇ ਬੱਚੇ ਨੂੰ ਉਦੋਂ ਹੀ ਵਹੀਕਲ ਦਿਓ ਜੇ ਉਹ ਅਠਾਰਾਂ ਸਾਲ ਤੋਂ ਉੱਪਰ ਹੈ ਅਤੇ ਉਹਦਾ ਡਰਾਈਵਿੰਗ ਲਾਇਸੈਂਸ ਬਣਿਆ।
ਮੈਂ ਕੁਲਵਿੰਦਰ ਕੌਰ, Principal, New Flowers Public Senior Secondary School ਹਾਂ।
ਕੀ ਹਦਾਇਤਾਂ ਦਿੱਤੀ ਗਈਆਂ ਪ੍ਰਸ਼ਾਸਨ ਕੋਲ?
ਅੱਜ ਅ, ਪੁਲਿਸ ਪ੍ਰਸ਼ਾਸਨ ਸਕੂਲ 'ਚ ਆਏ ਸੀ, ਸੈਮੀਨਾਰ ਕੀਤਾ ਗਿਆ ਟ੍ਰੈਫਿਕ ਤੇ ਔਰ ਉਹਨਾਂ ਨੇ ਦੱਸਿਆ ਕਿ ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ। ਇੱਕ ਜੋ ਵੀ ਲਾਅ ਨਿਕਲਿਆ ਹੈ, ਉਹਦੇ ਅਕੋਰਡਿੰਗ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਔਰ ਬੱਚਿਆਂ ਦੀ ਬੱਚਿਆਂ ਨਾਲ ਸੈਮੀਨਾਰ ਕੀਤਾ ਗਿਆ ਹੈ।
ਤੁਹਾਡੇ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਬਾਹਰ?
ਹਾਂਜੀ ਹਾਂਜੀ ਸਾਡੇ ਵੱਲੋਂ ਬਾਹਰ ਵੀ ਨੋਟਿਸ ਜਾਰੀ ਕੀਤਾ ਗਿਆ ਹੈ ਔਰ ਸਕੂਲ ਦੇ ਜੋ ਗਰੁੱਪਸ ਨੇ, ਉਹਦੇ ਵਿੱਚ ਵੀ ਮਾਪਿਆਂ ਨੂੰ ਅਲਰਟ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਬਾਈਕਸ ਦੇ ਕੇ ਨਾ ਭੇਜਿਆ ਜਾਏ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ।
ਆਉਂਦੇ ਦਿਨਾਂ ਦੇ ਵਿੱਚ ਮਾਪਿਆਂ ਨੇ ਮੀਟਿੰਗ ਕੀਤੀ ਜਾਵੇਗੀ ਪੁਲਿਸ ਪ੍ਰਸ਼ਾਸਨ
ਹਾਂਜੀ, ਬਿਲਕੁਲ ਮੀਟਿੰਗ ਕੀਤੀ ਜਾਏਗੀ ਔਰ ਇਹ ਅਸੀਂ ਮੀਟਿੰਗ ਸੈਟਰਡੇ ਸਾਡੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ 'ਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੀ ਬੁਲਵਾ ਕੇ ਉਹਨਾਂ ਦੇ ਰੂਬਰੂ ਕਰਵਾਇਆ ਜਾਏਗਾ ਔਰ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਵਾਈ ਜਾਏਗੀ ਕਿ ਇਸ ਦਾ ਕਿੰਨਾ ਹਰਜਾਨਾ ਭੁਗਤਣਾ ਪਏਗਾ ਅਗਰ ਉਹ ਇਹ ਰੂਲਸ ਨੂੰ ਫੋਲੋ ਨਹੀਂ ਕਰਦੇ ਤੇ।